ਇੱਕ ਅਪ੍ਰੈਲ ਤੋਂ ਜਿਹੜੇ U P I ਦੇ ਨਿਯਮ ਬਦਲਣ ਜਾ ਰਹੇ ਨੇ ਤੇ ਇਹਦੇ ਵਿੱਚ ਕਈ ਜਿਹੜੇ ਲੋਕ ਨੇ U P I ਦੀ ਵਰਤੋਂ ਨਹੀਂ ਕਰ ਸਕਣਗੇ। ਕਿਹੜੇ ਜਿਹੜੇ ਲੋਕ ਨੇ ਜਿਹੜੇ U P I ਦੀ ਵਰਤੋਂ ਨਹੀਂ ਕਰ ਸਕਣਗੇ, ਕੀ ਤੁਸੀਂ ਜਾਣਨਾ ਚਾਹੁੰਦੇ ਹੋ? ਤਾਂ ਚੈਨਲ ਨਾਲ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਗੱਲ ਕਰਦੇ ਹਾਂ, U P I ਦੀ ਵਰਤੋਂ ਤਾਂ ਹੀ ਤੁਹਾਨੂੰ ਕਰਨੀ ਪੈਂਦੀ ਹੈ ਜੇਕਰ ਤੁਸੀਂ ਕਿਸੇ ਨੂੰ ਪੇਮੈਂਟ ਭੇਜਣੀ ਹੈ ਜਾਂ ਪੇਮੈਂਟ ਕਿਸੇ ਤੋਂ ਲੈਣੀ ਹੈ। ਤਾਂ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਅਕਿਰਿਆਸ਼ੀਲ ਮੋਬਾਈਲ ਨੰਬਰਾਂ ਵਾਲੇ ਖਪਤਕਾਰ U P I ਰਾਹੀਂ ਭੁਗਤਾਨ ਨਹੀਂ ਕਰ ਸਕਣਗੇ। ਇਸ ਦਾ ਜਿਹੜਾ ਕਾਰਨ ਹੈ, ਅਜਿਹੇ ਖਪਤਕਾਰਾਂ ਦਾ ਮੋਬਾਈਲ ਨੰਬਰ ਵੀ U P I I D ਤੋਂ ਅਨਲਿੰਕ ਹੋ ਜਾਵੇਗਾ। ਇਸ ਸੰਬੰਧੀ National Payments Corporation of India N P C I ਨੇ ਸੰਖਿਆਤਮਕ U P I I D ਸੰਬੰਧੀ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਨਵੇਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜੇਕਰ ਕਿਸੇ U P I ਉਪਭੋਗਤਾ ਦਾ ਬੈਂਕ ਨਾਲ ਰਜਿਸਟਰਡ ਮੋਬਾਈਲ ਨੰਬਰ ਲੰਬੇ ਸਮੇਂ ਤੋਂ ਬੰਦ ਰਹਿੰਦਾ ਹੈ, ਤਾਂ ਉਪਭੋਗਤਾ ਦਾ U P I I D ਵੀ ਅਨਲਿੰਕ ਹੋ ਜਾਵੇਗਾ ਤੇ ਵਿਅਕਤੀ ਜਿਹੜਾ U P I ਸੇਵਾ ਦੀ ਵਰਤੋਂ ਨਹੀਂ ਕਰ ਸਕੇਗਾ। ਮੋਬਾਈਲ ਨੰਬਰ ਨੂੰ ਜਿਹੜਾ ਤੁਸੀਂ ਹਮੇਸ਼ਾ ਚਾਲੂ ਰੱਖਣਾ ਹੈ। ਅਜਿਹੀ ਸਥਿਤੀ ਦੇ ਵਿੱਚ U P I ਸੇਵਾ ਦੀ ਵਰਤੋਂ ਕਰਨ ਵਾਲੇ ਹਰੇਕ ਵਿਅਕਤੀ ਨੂੰ ਇਹ ਯਕੀਨੀ ਬਣਾਉਣਾ ਹੋਏਗਾ ਕਿ ਉਸ ਦਾ ਜਿਹੜਾ ਬੈਂਕ ਦੇ ਵਿੱਚ ਰਜਿਸਟਰਡ ਮੋਬਾਈਲ ਨੰਬਰ ਹੈ, ਚੱਲ ਰਿਹਾ ਹੈ। U P I ਸੇਵਾ ਬਿਨਾਂ ਕਿਸੇ ਪਰੇਸ਼ਾਨੀ ਦੇ ਤਾਂ ਹੀ ਵਰਤੀ ਜਾ ਸਕਦੀ ਹੈ ਜੇਕਰ ਬੈਂਕ ਰਿਕਾਰਡ ਸਹੀ ਮੋਬਾਈਲ ਨੰਬਰ ਨਾਲ ਅਪਡੇਟ ਰੱਖੇ ਜਾਣਗੇ। U P I ਸੇਵਾ ਦੇ ਵਿੱਚ ਸਮੱਸਿਆਵਾਂ ਅਕਿਰਿਆਸ਼ੀਲ ਜਾਂ ਮੁੜ ਨਿਰਧਾਰਤ ਮੋਬਾਈਲ ਨੰਬਰਾਂ ਨਾਲ ਜੁੜੀਆਂ ਹੋ ਸਕਦੀਆਂ ਨੇ। ਦੂਰਸੰਚਾਰ ਵਿਭਾਗ ਦੇ ਨਿਯਮਾਂ ਅਨੁਸਾਰ ਕੋਈ ਵੀ ਮੋਬਾਈਲ ਨੰਬਰ ਜੋ ਇੱਕ ਵਾਰ ਬੰਦ ਹੋ ਜਾਂਦਾ ਹੈ, ਨੱਬੇ ਦਿਨਾਂ ਬਾਅਦ ਹੀ ਨਵੇਂ ਗਾਹਕ ਨੂੰ ਦਿੱਤਾ ਜਾ ਸਕਦਾ ਹੈ। ਜੇਕਰ ਕਿਸੇ ਗਾਹਕ ਦਾ ਮੋਬਾਈਲ ਨੰਬਰ ਕਾਲਾਂ, ਸੁਨੇਹਾ ਜਾਂ ਡੇਟਾ ਲਈ ਨਹੀਂ ਵਰਤਿਆ ਜਾ ਰਿਹਾ, ਤਾਂ ਕੰਪਨੀਆਂ ਦੁਆਰਾ ਅਜਿਹੇ ਨੰਬਰਾਂ ਨੂੰ ਅਯੋਗ ਕਰ ਦਿੱਤਾ ਜਾਂਦਾ ਹੈ। ਨਵੇਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਉਪਭੋਗਤਾ ਦਾ ਬੈਂਕ ਪ੍ਰਮਾਣਿਤ ਮੋਬਾਈਲ ਨੰਬਰ U P I ਪਛਾਣਕਰਤਾ ਵਜੋਂ ਜਿਹੜਾ ਕੰਮ ਕਰੇਗਾ। ਇਹਨਾਂ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਸਾਰੇ ਬੈਂਕਾਂ, U P I apps ਤੇ ਤੀਜੀ ਧਿਰ ਸੇਵਾ ਪ੍ਰਦਾਤਾਵਾਂ ਨੂੰ ਕਰਨੀ ਪਏਗੀ। ਇਹ ਬਦਲਾਅ ਜਿਹੜੇ ਨੇ ਇੱਕ ਅਪ੍ਰੈਲ ਤੋਂ ਹੋਣ ਜਾ ਰਹੇ ਨੇ। S B I ਤੇ I D F C first bank ਵੀ ਇੱਕ ਅਪ੍ਰੈਲ ਤੋਂ ਆਪਣੀ ਕ੍ਰੈਡਿਟ ਨੀਤੀ ਬਦਲ ਰਹੇ ਨੇ। S B I ਦੇ ਸਿੰਪਲੀ ਕਲਿੱਕ ਕਾਰਡ ਨਾਲ ਕੀਤੇ ਗਏ ਸਵਿਗੀ ਲੈਣ ਦੇਣ ਤੇ ਦਸ ਐਕਸ ਦੀ ਬਜਾਏ ਪੰਜ ਐਕਸ ਰਿਵਾਰਡ ਪੁਆਇੰਟ ਮਿਲਣਗੇ। Air India S B I card ਰਾਹੀਂ ਟਿਕਟਾਂ ਬੁੱਕ ਕਰਨ ਤੇ ਤੁਹਾਨੂੰ ਪ੍ਰਤੀ ਸੌ ਰੁਪਏ ਤੇ ਪੰਦਰਾਂ ਦੀ ਬਜਾਏ ਪੰਜ ਰਿਵਾਰਡ ਪੁਆਇੰਟ ਮਿਲਣਗੇ। ਕਲੱਬ ਵਿਸਤਾਰਾ ਦੀ ਮੈਂਬਰਸ਼ਿਪ ਹੁਣ I D F C credit card ਧਾਰਕਾਂ ਦੇ ਲਈ ਉਪਲਬਧ ਨਹੀਂ ਹੋਏਗੀ। ਇਕੱਤੀ ਮਾਰਚ ਤੋਂ ਪਹਿਲੇ ਕਾਰਡ ਰੀਨਿਊ ਕਰਾਉਣ ਵਾਲਿਆਂ ਨੂੰ ਇੱਕ ਸਾਲ ਲਈ ਸਾਲਾਨਾ ਫੀਸ ਤੋਂ ਜਿਹੜੀ ਛੋਟ ਮਿਲੇਗੀ, ਪਰ ਯਾਤਰਾ ਦੇ ਜਿਹੜੀ ਲਾਭ ਹੈ ਉਹ ਬੰਦ ਹੋ ਜਾਣਗੇ। ਸੋ ਇਹ ਵੱਡੀ ਅਪਡੇਟ ਅੱਜ ਤੁਹਾਨੂੰ ਦਿੱਤੀ ਹੈ। ਇਸੇ ਤਰ੍ਹਾਂ ਦੀ ਨਿੱਤ ਨਵੀਆਂ ਖਬਰਾਂ ਦੇ ਲਈ ਚੈਨਲ ਨੂੰ ਹਮੇਸ਼ਾ ਸਬਸਕ੍ਰਾਈਬ ਕਰਕੇ ਰੱਖਣਾ।
ਇੱਕ ਅਪ੍ਰੈਲ ਤੋਂ ਜਿਹੜੇ U P I ਦੇ ਨਿਯਮ ਬਦਲਣ ਜਾ ਰਹੇ ਨੇ ਤੇ ਇਹਦੇ ਵਿੱਚ ਕਈ ਜਿਹੜੇ ਲੋਕ ਨੇ U P I ਦੀ ਵਰਤੋਂ ਨਹੀਂ ਕਰ ਸਕਣਗੇ। ਕਿਹੜੇ ਜਿਹੜੇ ਲੋਕ ਨੇ ਜਿਹੜੇ U P I ਦੀ ਵਰਤੋਂ ਨਹੀਂ ਕਰ ਸਕਣਗੇ, ਕੀ ਤੁਸੀਂ ਜਾਣਨਾ ਚਾਹੁੰਦੇ ਹੋ? ਤਾਂ ਚੈਨਲ ਨਾਲ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਗੱਲ ਕਰਦੇ ਹਾਂ, U P I ਦੀ ਵਰਤੋਂ ਤਾਂ ਹੀ ਤੁਹਾਨੂੰ ਕਰਨੀ ਪੈਂਦੀ ਹੈ ਜੇਕਰ ਤੁਸੀਂ ਕਿਸੇ ਨੂੰ ਪੇਮੈਂਟ ਭੇਜਣੀ ਹੈ ਜਾਂ ਪੇਮੈਂਟ ਕਿਸੇ ਤੋਂ ਲੈਣੀ ਹੈ। ਤਾਂ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਅਕਿਰਿਆਸ਼ੀਲ ਮੋਬਾਈਲ ਨੰਬਰਾਂ ਵਾਲੇ ਖਪਤਕਾਰ U P I ਰਾਹੀਂ ਭੁਗਤਾਨ ਨਹੀਂ ਕਰ ਸਕਣਗੇ। ਇਸ ਦਾ ਜਿਹੜਾ ਕਾਰਨ ਹੈ, ਅਜਿਹੇ ਖਪਤਕਾਰਾਂ ਦਾ ਮੋਬਾਈਲ ਨੰਬਰ ਵੀ U P I I D ਤੋਂ ਅਨਲਿੰਕ ਹੋ ਜਾਵੇਗਾ। ਇਸ ਸੰਬੰਧੀ National Payments Corporation of India N P C I ਨੇ ਸੰਖਿਆਤਮਕ U P I I D ਸੰਬੰਧੀ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਨਵੇਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜੇਕਰ ਕਿਸੇ U P I ਉਪਭੋਗਤਾ ਦਾ ਬੈਂਕ ਨਾਲ ਰਜਿਸਟਰਡ ਮੋਬਾਈਲ ਨੰਬਰ ਲੰਬੇ ਸਮੇਂ ਤੋਂ ਬੰਦ ਰਹਿੰਦਾ ਹੈ, ਤਾਂ ਉਪਭੋਗਤਾ ਦਾ U P I I D ਵੀ ਅਨਲਿੰਕ ਹੋ ਜਾਵੇਗਾ ਤੇ ਵਿਅਕਤੀ ਜਿਹੜਾ U P I ਸੇਵਾ ਦੀ ਵਰਤੋਂ ਨਹੀਂ ਕਰ ਸਕੇਗਾ। ਮੋਬਾਈਲ ਨੰਬਰ ਨੂੰ ਜਿਹੜਾ ਤੁਸੀਂ ਹਮੇਸ਼ਾ ਚਾਲੂ ਰੱਖਣਾ ਹੈ। ਅਜਿਹੀ ਸਥਿਤੀ ਦੇ ਵਿੱਚ U P I ਸੇਵਾ ਦੀ ਵਰਤੋਂ ਕਰਨ ਵਾਲੇ ਹਰੇਕ ਵਿਅਕਤੀ ਨੂੰ ਇਹ ਯਕੀਨੀ ਬਣਾਉਣਾ ਹੋਏਗਾ ਕਿ ਉਸ ਦਾ ਜਿਹੜਾ ਬੈਂਕ ਦੇ ਵਿੱਚ ਰਜਿਸਟਰਡ ਮੋਬਾਈਲ ਨੰਬਰ ਹੈ ਚੱਲ ਰਿਹਾ ਹੈ। U P I ਸੇਵਾ ਬਿਨਾਂ ਕਿਸੇ ਪਰੇਸ਼ਾਨੀ ਦੇ ਤਾਂ ਹੀ ਵਰਤੀ ਜਾ ਸਕਦੀ ਹੈ ਜੇਕਰ ਬੈਂਕ ਰਿਕਾਰਡ ਸਹੀ ਮੋਬਾਈਲ ਨੰਬਰ ਨਾਲ ਅਪਡੇਟ ਰੱਖੇ ਜਾਣਗੇ। U P I ਸੇਵਾ ਦੇ ਵਿੱਚ ਸਮੱਸਿਆਵਾਂ ਅਕਿਰਿਆਸ਼ੀਲ ਜਾਂ ਮੁੜ ਨਿਰਧਾਰਤ ਮੋਬਾਈਲ ਨੰਬਰਾਂ ਨਾਲ ਜੁੜੀਆਂ ਹੋ ਸਕਦੀਆਂ ਨੇ। ਦੂਰਸੰਚਾਰ ਵਿਭਾਗ ਦੇ ਨਿਯਮਾਂ ਅਨੁਸਾਰ ਕੋਈ ਵੀ ਮੋਬਾਈਲ ਨੰਬਰ ਜੋ ਇੱਕ ਵਾਰ ਬੰਦ ਹੋ ਜਾਂਦਾ ਹੈ, ਨੱਬੇ ਦਿਨਾਂ ਬਾਅਦ ਹੀ ਨਵੇਂ ਗਾਹਕ ਨੂੰ ਦਿੱਤਾ ਜਾ ਸਕਦਾ ਹੈ। ਜੇਕਰ ਕਿਸੇ ਗਾਹਕ ਦਾ ਮੋਬਾਈਲ ਨੰਬਰ ਕਾਲਾਂ, ਸੁਨੇਹਾ ਜਾਂ ਡੇਟਾ ਲਈ ਨਹੀਂ ਵਰਤਿਆ ਜਾ ਰਿਹਾ, ਤਾਂ ਕੰਪਨੀਆਂ ਦੁਆਰਾ ਅਜਿਹੇ ਨੰਬਰਾਂ ਨੂੰ ਅਯੋਗ ਕਰ ਦਿੱਤਾ ਜਾਂਦਾ ਹੈ। ਨਵੇਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਉਪਭੋਗਤਾ ਦਾ ਪ੍ਰਮਾਣਿਤ ਮੋਬਾਈਲ ਨੰਬਰ U P I ਪਛਾਣਕਰਤਾ ਵਜੋਂ ਜਿਹੜਾ ਕੰਮ ਕਰੇਗਾ। ਇਹਨਾਂ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਸਾਰੇ ਬੈਂਕਾਂ, U P I apps ਤੇ ਤੀਜੀ ਧਿਰ ਸੇਵਾ ਪ੍ਰਦਾਤਾਵਾਂ ਨੂੰ ਕਰਨੀ ਪਏਗੀ। ਇਹ ਬਦਲਾਅ ਜਿਹੜੇ ਨੇ ਇੱਕ ਅਪ੍ਰੈਲ ਤੋਂ ਹੋਣ ਜਾ ਰਹੇ ਨੇ। S B I ਤੇ I D F C first bank ਵੀ ਇੱਕ ਅਪ੍ਰੈਲ ਤੋਂ ਆਪਣੀ ਕ੍ਰੈਡਿਟ ਨੀਤੀ ਬਦਲ ਰਹੇ ਨੇ। S B I ਦੇ ਸਿੰਪਲੀ ਕਲਿੱਕ ਕਾਰਡ ਨਾਲ ਕੀਤੇ ਗਏ ਸਵਿਗੀ ਲੈਣ ਦੇਣ 'ਤੇ ਦਸ ਐਕਸ ਦੀ ਬਜਾਏ ਪੰਜ ਐਕਸ ਰਿਵਾਰਡ ਪੁਆਇੰਟ ਮਿਲਣਗੇ। Air India S B I card ਰਾਹੀਂ ਟਿਕਟਾਂ ਬੁੱਕ ਕਰਨ 'ਤੇ ਤੁਹਾਨੂੰ ਪ੍ਰਤੀ ਸੌ ਰੁਪਏ 'ਤੇ ਪੰਦਰਾਂ ਦੀ ਬਜਾਏ ਪੰਜ ਰਿਵਾਰਡ ਪੁਆਇੰਟ ਮਿਲਣਗੇ। ਕਲੱਬ ਵਿਸਤਾਰਾ ਦੀ ਮੈਂਬਰਸ਼ਿਪ ਹੁਣ I D F C credit card ਧਾਰਕਾਂ ਦੇ ਲਈ ਉਪਲਬਧ ਨਹੀਂ ਹੋਏਗੀ। ਇਕੱਤੀ ਮਾਰਚ ਤੋਂ ਪਹਿਲੇ ਕਾਰਡ ਰੀਨਿਊ ਕਰਾਉਣ ਵਾਲਿਆਂ ਨੂੰ ਇੱਕ ਸਾਲ ਲਈ ਸਾਲਾਨਾ ਫੀਸ ਤੋਂ ਜਿਹੜੀ ਛੋਟ ਮਿਲੇਗੀ, ਪਰ ਯਾਤਰਾ ਦੇ ਜਿਹੜੇ ਲਾਭ ਹੈ ਉਹ ਬੰਦ ਹੋ ਜਾਣਗੇ। ਸੋ ਇਹ ਵੱਡੀ ਅਪਡੇਟ ਅੱਜ ਤੁਹਾਨੂੰ ਦਿੱਤੀ ਹੈ। ਇਸੇ ਤਰ੍ਹਾਂ ਦੀ ਨਿੱਤ ਨਵੀਆਂ ਖਬਰਾਂ ਦੇ ਲਈ ਚੈਨਲ ਨੂੰ ਹਮੇਸ਼ਾ ਸਬਸਕ੍ਰਾਈਬ ਕਰਕੇ ਰੱਖਣਾ ਤੇ ਵੀਡੀਓ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ ਤਾਂ ਜੋ।